ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ Dhaliwal boutique ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਜਿਹੜੇ party wear suit ਆ, ਉਹਨਾਂ ਦੀ ਵੀਡੀਓ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਬਹੁਤ ਹੀ ਸੋਹਣੇ ਸੋਹਣੇ ਸੂਟ ਨੇ ਜਿਹੜੇ ਤੁਹਾਨੂੰ ਆਪਾਂ ਬਹੁਤ ਹੀ ਨਾਰਮਲ ਪ੍ਰਾਈਸ ਦੇ ਵਿੱਚ ਦੇਵਾਂਗੇ। ਬਾਕੀ ਤੁਹਾਨੂੰ ਪਤਾ ਜੀ, ਸੂਟਾਂ ਦੇ ਹਰ ਰੋਜ਼ ਨਵੇਂ ਤੋਂ ਨਵੇਂ ਡਿਜ਼ਾਈਨ ਆਉਂਦੇ ਰਹਿੰਦੇ। ਆਪਾਂ ਤੁਹਾਡੇ ਨਾਲ ਡੇਲੀ ਵੀਅਰ ਜਿਹੜੀ ਵੀਡੀਓ ਵੀ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਆਪਾਂ ਤੀਸਰੇ ਦਿਨ ਵੀਡੀਓ ਜਿਹੜੀ ਅਪਲੋਡ ਕਰਦੇ ਹਾਂ। 12 ਵਜੇ ਦਾ ਆਪਣਾ ਵੀਡੀਓ ਜਿਹੜਾ ਅਪਲੋਡ ਕਰਨ ਦਾ ਟਾਈਮ ਹੈ। ਬਾਕੀ ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈਗੀ ਜੀ dhaliwal-boutique। ਤੁਸੀਂ ਉੱਥੇ ਜਾ ਕੇ ਵੀ ਜਿਹੜੇ ਆਪਣੇ ਕੋਲੇ ਡਿਜ਼ਾਈਨ ਹੁੰਦੇ ਆ, ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੈ, ਤੁਸੀਂ ਆਪਣੇ ਕੋਲੋਂ ਸੂਟ ਆ ਜਿਹੜਾ ਤਿਆਰ ਕਰਵਾ ਸਕਦੇ ਹੋ। ਇਹ ਹੈਗਾ ਆਪਣੇ ਕੋਲੇ ਜੀ ਬਲੈਕ ਕਲਰ ਦਾ ਸੂਟ, ਬਿਲਕੁਲ ਹੀ ਜੈਡ ਬਲੈਕ ਕਲਰ ਹੈ ਇਸ ਦਾ। ਇਹ ਆਪਾਂ ਪੈਚ ਵਰਕ ਲਾ ਕੇ ਤਿਆਰ ਕੀਤਾ ਜੀ। ਇਸ ਤਰ੍ਹਾਂ ਦਾ ਪੂਰੇ ਫਰੰਟ ਦਾ ਇਹਦਾ ਹੈਵੀ ਕੰਮ ਹੈ। ਇਸ ਤਰ੍ਹਾਂ ਦਾ ਇਹਦਾ ਪੂਰਾ ਫਰੰਟ ਆਊਗਾ ਜੀ। ਇਸ ਦੇ ਉੱਪਰ ਆਪਣਾ ਜਿਹੜਾ ਕਰੇਬ ਦਾ ਗਾ, ਉਹ ਲਾ ਕੇ ਪੈਚ, ਉਸ ਦੇ ਨਾਲ ਸੂਟ ਹੈ ਜਿਹੜਾ ਰੈਡੀ ਕੀਤਾ। ਇਸ ਦਾ ਫਰੰਟ ਬਹੁਤ ਹੀ ਸੋਹਣਾ ਗਾ। ਇਸ ਤਰ੍ਹਾਂ ਦੀ ਬਹੁਤ ਸੋਹਣੀ ਲੁੱਕ ਹੈ ਇਸ ਦੇ ਫਰੰਟ ਦੀ। ਉੱਪਰ ਪੂਰੇ ਸੂਟ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਨੇ ਬੂਟੀਆਂ ਬਣੀਆਂ ਹੋਈਆਂ ਨੇ। ਇਹ ਬੂਟੀਆਂ ਵੀ ਜਰੀ ਦੇ ਨਾਲ ਬਣੀਆਂ ਹੋਈਆਂ ਨੇ, ਥ੍ਰੈਡ ਦੇ ਵਿੱਚ ਹੈਗਾ। ਵੈਸੇ ਜਰੀ ਦਾ ਕੰਮ ਬਹੁਤ ਜ਼ਿਆਦਾ ਹੈ ਜੀ। ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਕੰਮ ਦੀ। ਬਹੁਤ ਸੋਹਣਾ ਜਿਹੜਾ ਹੈਗਾ ਸੂਟ ਹੈ। ਸੂਟ ਦੇ ਵਿੱਚ ਸ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਸਿਮਰ ਪਸ਼ਮੀਨੇ ਦਾ ਸੂਟ ਹੈ ਇਹ ਇਸ ਤਰ੍ਹਾਂ ਦਾ। ਇਸ ਦੇ ਨਾਲ ਪੂਰੇ ਫਰੰਟ ਤੇ ਇਸ ਤਰ੍ਹਾਂ ਦੀਆਂ ਬੂਟੀਆਂ ਆ ਜਾਣਗੀਆਂ ਇਸ ਦੇ। ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਹੈ ਇਹ। ਬਹੁਤ ਹੀ ਸੋਹਣੇ ਜਿਹੜੇ ਸੂਟ ਬਣ ਬਣ ਕੇ ਤਿਆਰ ਹੁੰਦੇ ਆ। ਇਸ ਦੇ ਨਾਲ ਇਸ ਦੀ ਆ ਜਾਊਗਾ ਬਾਂਹ ਦਾ ਵਰਕ। ਇਸ ਤਰ੍ਹਾਂ ਦਾ ਵਰਕ ਆਊਗਾ ਇਸ ਦੀ ਬਾਂਹ ਦੇ ਉੱਤੇ। ਇਹ ਵਰਕ ਹੈਗਾ ਇਸ ਦੀ ਬਾਂਹ ਤੇ, ਬਹੁਤ ਹੀ ਹੈਵੀ ਕੰਮ ਇਸ ਦੀ ਬਾਂਹ ਤੇ ਆਊਗਾ। ਇਸ ਤਰ੍ਹਾਂ ਦਾ ਫਲਾਵਰ ਬਣਿਆ ਹੋਇਆ। ਇਸ ਦੇ ਨਾਲ ਆ ਜਾਊਗਾ ਇਸ ਦਾ ਸਲਵਾਰ ਦਾ ਕੰਮ। ਇਹ ਹੈਗਾ ਇਸ ਦੇ ਸਲਵਾਰ ਦੇ ਉੱਤੇ, ਇਹ ਪੌਂਚਿਆਂ ਦੇ ਉੱਤੇ ਆ ਜਾਊਗਾ। ਇਸ ਦੇ ਨਾਲ ਵੀ ਪੈਚ ਵਰਕ ਲਾ ਕੇ ਤਿਆਰ ਕੀਤਾ। ਇਸ ਤਰ੍ਹਾਂ ਦਾ ਕੰਮ ਆ ਜਾਊਗਾ ਇਸ ਦੇ ਪੌਂਚਿਆਂ ਤੇ। ਬਹੁਤ ਹੀ ਸੋਹਣਾ ਸੂਟ ਹੈ ਇਹ। ਜੇ ਕਿਸੇ ਵੀ ਨੂੰ ਭੈਣ ਨੂੰ ਇਹ ਸੂਟ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈ ਕੇ ਤੁਸੀਂ ਇਹ ਸੂਟ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਵੈਸੇ ਇਹ ਸੂਟ ਆਪਣੇ ਕੋਲ ਤਿੰਨ ਅਵੇਲੇਬਲ ਨੇ। ਜੇ ਕਿਸੇ ਨੂੰ ਵੀ ਚਾਹੀਦਾ ਹੋਵੇ ਤਾਂ ਆਪਾਂ ਨੂੰ ਮੈਸੇਜ ਕਰਕੇ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ 1500 ਰੁਪਏ। ਦੁਪੱਟਾ ਇਹਦੇ ਨਾਲ ਨਹੀਂ ਹੈਗਾ। ਜੋ ਵੀ ਦੁਪੱਟਾ ਤੁਸੀਂ ਐਡ ਕਰਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਸ਼ਿਪਿੰਗ ਐਕਸਟਰਾ ਹੋਏਗੀ ਜੀ। ਇਸ ਦੇ ਨਾਲ ਇਹ ਹੈਗਾ, ਇਹ ਵੀ ਇਸੇ ਵਿੱਚ ਸੂਟ ਹੈ ਜੀ। ਇਹ ਵੀ ਇਸੇ ਤਰ੍ਹਾਂ ਦਾ ਸੇਮ ਵਰਕ ਹੋਇਆ ਇਸ ਦੇ ਉੱਪਰ। ਇਸ ਦੇ ਉੱਪਰ ਵੀ ਪੈਚ ਵਰਕ ਹੋਇਆ ਹੋਇਆ। ਇਹ ਆ ਜੂਗਾ ਜਿਹੜਾ ਹੈਗਾ ਡਾਰਕ ਗ੍ਰੀਨ ਕਲਰ। ਇਹਦੇ ਵਿੱਚ ਥੋੜਾ ਲਾਈਟ ਸਰਦਈ ਜਿਹਾ ਕਲਰ ਆ ਰਿਹਾ, ਸਰਦਈ ਜਿਹਾ ਕਲਰ ਨਹੀਂ ਹੈਗਾ, ਬਿਲਕੁਲ ਹੀ ਫਰੋਜੀ ਕਲਰ ਹੈ ਇਸ ਸੂਟ ਦਾ। ਇਸ ਦੇ ਨਾਲ ਇਸ ਦੇ ਵੀ ਇਸ ਤਰ੍ਹਾਂ ਦਾ ਜਿਹੜਾ ਹੈਗਾ ਕਰੇਬ ਦਾ ਪੈਚ ਵਰਕ ਹੈ ਜਿਹੜਾ ਲਗਾ ਕੇ ਬਹੁਤ ਸੋਹਣਾ ਸੂਟ ਹੈ ਜਿਹੜਾ ਤਿਆਰ ਹੋਇਆ ਹੈ। ਰੈੱਡ ਕਲਰ ਦਾ ਇਸ ਦੀ ਜਿਹੜਾ ਪੈਚ ਵਰਕ ਕੀਤਾ ਹੋਇਆ। ਇਸ ਤਰ੍ਹਾਂ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਫਿਨਿਸ਼ਿੰਗ। ਬਹੁਤ ਸੋਹਣੇ ਸੂਟ ਆ ਜਿਹੜੇ ਬਣ ਕੇ ਤਿਆਰ ਹੋਏ ਆ। ਇਸ ਦੇ ਨਾਲ ਇਸ ਦੇ ਵੀ ਪੂਰੇ ਫਰੰਟ ਦੇ ਉੱਪਰ ਬੁੱਟੀਆਂ ਆ ਜਾਣਗੀਆਂ ਇਸ ਤਰ੍ਹਾਂ ਦੀਆਂ। ਇਸ ਦੇ ਵੀ ਸੇਮ ਕੰਮ ਇਸ ਦੇ ਬਾਂਹ ਦੇ ਉੱਤੇ ਆ ਜਾਊਗਾ। ਸੇਮ ਕੰਮ ਇਸ ਦੀ ਬਾਂਹ ਤੇ ਹੈ ਤੇ ਸੇਮ ਹੀ ਕੰਮ ਇਸ ਦੀ ਸਲਵਾਰ ਤੇ ਆ ਜਾਊਗਾ। ਇਸ ਤਰ੍ਹਾਂ ਦਾ ਪੈਚ ਵਾਲਾ ਵਰਕ ਸੇਮ ਹੀ ਇਸ ਦੇ ਜਿਹੜਾ ਹੈਗਾ ਪੌਂਚਿਆਂ ਤੇ ਆ ਜਾਊਗਾ। ਸੇਮ ਸੂਟ ਇਹ ਇਸ ਤਰ੍ਹਾਂ ਦਾ, ਇਹ ਆਪਾਂ ਕਰੇਬ ਦੇ ਉੱਤੇ ਤਿਆਰ ਕੀਤਾ ਹੈ। ਇਸ ਦੇ ਨਾਲ ਇੱਕ ਸੂਟ ਆਪਣੇ ਕੋਲ ਇਹਦੇ ਵਿੱਚ ਹੀ ਹੋਰ ਹੈਗਾ, ਉਹ ਹੈਗਾ ਮਸਟਰਡ ਕਲਰ। ਇਹ ਵੀ ਸਿਮਰ ਪਸ਼ਮੀਨਾ ਦੇ ਉੱਤੇ ਜਿਹੜਾ ਆਪਾਂ ਰੈਡੀ ਕੀਤਾ। ਜਿਹੜੇ ਆਪਣੇ ਕਰੇਬ ਸੂਟ ਹੈ, ਇਹਦਾ ਪ੍ਰਾਈਜ਼ ਰਹੂਗਾ ਜੀ 2000 ਰੁਪਏ ਵਿਦਆਊਟ ਦੁਪੱਟਾ। ਦੁਪੱਟਾ ਤੁਹਾਡੀ ਆਪਣੀ ਚੋਇਸ, ਐਡ ਕਰਾਉਣਾ ਕਰਵਾ ਸਕਦੇ ਹੋ, ਸਕਿੱਪ ਕਰਨਾ ਤੁਹਾਡੀ ਆਪਣੀ ਮਰਜ਼ੀ ਹੈ, ਸਕਿੱਪ ਵੀ ਕਰ ਸਕਦੇ ਹੋ। ਜੋ ਵੀ ਦੁਪੱਟਾ ਤੁਸੀਂ ਲਓਗੇ, ਆਪਾਂ ਪੂਰੀ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਦੁਪੱਟਾ ਰੈਡੀ ਕਰਕੇ ਦੇਵਾਂਗੇ। ਇਸ ਦੇ ਨਾਲ ਇਸ ਦੇ ਵਿੱਚ ਇੱਕ ਆ ਜਾਊਗਾ ਜੀ ਇਹ ਕਲਰ, ਮਸਟਰਡ ਕਲਰ। ਇਹ ਵੀ ਸ਼ਿਮਰ ਪਸ਼ਮੀਨਾ ਦੇ ਉੱਤੇ ਆ। ਫੋਨ ਦੇ ਵਿੱਚ ਥੋੜ੍ਹਾ ਜ਼ਿਆਦਾ ਹੋਰ ਹੀ ਲਾਈਟ ਪੀਲਾ ਜਾ ਰਿਹਾ, ਵੈਸੇ ਇਹ ਬਿਲਕੁਲ ਹੀ ਮਸਟਰਡ ਜਿਹਾ ਕਲਰ ਹੈ, ਡਾਰਕ ਮਸਟਰਡ ਕਲਰ ਹੈ ਇਸਦਾ। ਇਹ ਵੀ ਸੇਮ ਪੈਚ ਵਰਕ ਲਾ ਕੇ ਰੈਡੀ ਕੀਤਾ। ਇਸ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਹੋਇਆ, ਚੈੱਕ ਕਰ ਸਕਦੇ ਹੋ। ਫਿਨਿਸ਼ਿੰਗ ਬਹੁਤ ਹੀ ਸੋਹਣੀ ਹੈ। ਇੱਕ ਇੱਕ ਸੂਟ ਆਪਣੇ ਕੋਲ, ਤੁਸੀਂ ਸਿੰਗਲ ਸਿੰਗਲ ਸੂਟ ਵੀ ਆਰਡਰ ਕਰਕੇ ਦੇਖ ਸਕਦੇ ਹੋ। ਬਾਕੀ ਆਪਾਂ ਤੁਹਾਡੇ ਨਾਲ ਪ੍ਰਿੰਟਡ ਸੂਟ ਵੀ ਜਿਹੜੇ ਸ਼ੇਅਰ ਕਰਦੇ ਹਾਂ। ਬਾਕੀ ਜੋ ਵੀ ਸੂਟ ਤੁਹਾਨੂੰ ਇਹਨਾਂ ਤਿੰਨਾਂ ਦੇ ਵਿੱਚੋਂ, ਇੱਕ ਹੈਗਾ ਇਹ ਵਾਲਾ, ਇੱਕ ਹੈਗਾ ਆਪਣੇ ਕੋਲੇ ਬਲੈਕ ਕਲਰ, ਇਹ ਹੈਗਾ ਆਪਣੇ ਕੋਲੇ ਕਰੇਬ ਦਾ ਸੂਟ। ਇਹ ਵਿਚਕਾਰ ਵਾਲਾ ਜਿਹੜਾ ਹੈਗਾ ਕਰੇਬ ਦਾ ਸੂਟ ਹੈ, ਦੋ ਹੈਗੇ ਆ ਸਿਮਰ ਪਸ਼ਮੀਨਾ ਦੇ। ਤਿੰਨੇ ਸੂਟ ਆਪਣੇ ਕੋਲੇ ਰੈਡੀ ਆ। ਜੇ ਵੀ ਕਿਸੇ ਨੂੰ ਵੀ ਸੂਟ ਪਸੰਦ ਆਉਂਦੇ ਆ ਤਾਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਜੇ ਆਪਣਾ ਸੂਟ ਹੈ ਜਿਹੜੇ ਬੁੱਕ ਕਰ ਸਕਦੇ ਹੋ। ਵੀਡੀਓ ਨੂੰ ਜਿਹੜਾ ਹੈਗਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਪੂਰੀ ਵੀਡੀਓ, ਫੁੱਲ ਵੀਡੀਓ ਦੇਖਿਆ ਕਰੋ। ਵੀਡੀਓ ਫੁੱਲ ਦੇਖੋਗੇ ਤਾਂ ਤੁਹਾਨੂੰ ਪੂਰੇ ਕੱਪੜੇ ਬਾਰੇ ਡਿਟੇਲ 'ਚ ਪਤਾ ਲੱਗਦਾ ਹੈ, ਨਾਲੇ ਇਹਦਾ ਜਿਹੜਾ ਪ੍ਰਾਈਸ ਹੈ ਉਹਦੇ ਬਾਰੇ ਪਤਾ ਲੱਗਦਾ। ਅਤੇ ਜੋ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।